ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਇੱਕ ਛੋਟੀ ਜਿਹੀ ਵੀਡੀਓ ਤੁਹਾਨੂੰ ਦਿਖਾਉਣ ਲੱਗਿਆ ਸੀ। ਮੈਂ ਲੰਘ ਰਿਹਾ ਸੀਗਾ, ਲੁਧਿਆਣੇ ਤੋਂ ਆ ਰਹੇ ਵਾਪਸ, ਤੇ ਆ ਜਿਹੜੇ ਪਿੰਡ ਆ ਨਾ, ਇਹ ਰਾਏਕੋਟ ਦਾ ਨੇੜੇ ਦਾ ਏਰੀਆ ਹੈਗਾ, ਜ਼ਿਲ੍ਹਾ ਲੁਧਿਆਣਾ, ਤੇ ਪਿੰਡ ਹੈਗੇ ਆ ਰਾਏਕੋਟ ਆ, ਮੱਲਾ, ਚੱਕਰ, ਲੋਪੋ, ਸੈਂਟਰ ਜਿਹਾ ਏਰੀਆ। ਤੇ ਇੱਥੇ ਨਾ ਇੱਕ ਗੱਲ ਹੈਗੀ ਆ, ਮੈਂ ਵੀਡੀਓ ਤਾਂ ਬਣਾ ਰਿਹਾ, ਮਤਲਬ ਮੀਲਾਂ ਤੱਕ ਜਿੱਥੋਂ ਤੱਕ ਵੀ ਮੈਂ ਆਇਆ, ਫਿਰ ਮੈਂ ਰੁਕ ਗਿਆ। ਮੈਂ ਕਿਹਾ ਯਾਰ ਅਸੀਂ ਨਾ, ਮੈਂ ਤੁਹਾਨੂੰ ਸ਼ੇਅਰ ਕਰਦਾ ਜਿਹੜਾ ਵੀ ਕੁਝ ਹੈਗਾ। ਮੀਲਾਂ ਤੱਕ ਜਿੱਥੋਂ ਵੀ ਦੇਖੋਗੇ, ਜਿੱਥੋਂ ਤੱਕ ਵੀ ਨਿਗਾਹ ਮਾਰੋ, ਕੋਈ ਵੀ ਖੇਤ ਨੂੰ, ਕਿਸੇ ਵੀ ਵਾਹਣ ਨੂੰ ਅੱਗ ਨਹੀਂ ਲੱਗੀ। ਐਂ ਹੀ ਵਾਹ ਕੇ ਆ ਦੇਖੋ, ਐਂ ਹੀ ਖੁਰਚ ਤੇ ਆ ਬੂਝੇ ਕਰਚੇ, ਐਂ ਹੀ ਖੁਰਚ ਕੇ ਤੇ ਐਂ ਹੀ ਕਣਕ ਬੀਜੀ ਜਾਊਗੀ ਜਿੱਥੋਂ ਤੱਕ ਵੀ। ਇੱਧਰ ਵੀ ਨਿਗਾਹ ਮਾਰੋ ਸੜਕ ਦੇ ਐ ਸਾਈਡ ਵੀ ਇੱਕ ਵਾਰ ਦੇਖ ਲਓ, ਇੱਧਰ ਵੀ ਦੇਖੋ, ਆ ਕਰਚੇ ਖੜੇ ਆ। ਕਿੱਥੋਂ ਤੱਕ ਵੀ ਤੁਹਾਡੀ ਮਤਲਬ ਫੋਨ ਦੀ, ਜਿੱਥੋਂ ਤੱਕ ਵੀ ਕੈਮਰੇ ਦੀ ਅੱਖ ਹੈਗੀ ਆ, ਤੁਸੀਂ ਕੋਈ ਖੇਤ ਨੂੰ ਅੱਗ ਲੱਗੀ ਨਹੀਂ ਦੇਖੋਗੇ। ਜ਼ਿਲ੍ਹਾ ਲੁਧਿਆਣਾ। ਹੁਣ ਸੜਕ ਦੇ ਦੂਜੀ ਸਾਈਡ ਚੱਲਦੇ ਆਪਾਂ। ਇਹ ਪਿੰਡਾਂ ਪੇਂਡੂ ਏਰੀਆ ਪ੍ਰੋਪਰ ਆ। ਦੇਖੋ, ਇੱਥੋਂ ਮੱਲਾ ਦੋ ਕਿਲੋਮੀਟਰ ਆ, ਮੱਲਾ ਕੋਈ ਪਿੰਡ ਹੈਗਾ। ਇੱਧਰ ਦੇਖੋ ਹੁਣ ਸੜਕ ਦੇ ਦੂਜੀ ਸਾਈਡ, ਕਿਲੋਮੀਟਰ ਤੱਕ ਤਾਂ ਮੈਂ ਦੇਖ ਰਿਹਾ, ਹੁਣ ਤੁਹਾਨੂੰ ਪਤਾ ਨਹੀਂ ਕਿੰਨੀ ਦੂਰ ਤੱਕ ਦਿਸ ਰਿਹਾ ਹੋਊਗਾ, ਕੋਈ ਅੱਗ ਨਹੀਂ ਲੱਗੀ ਕਿਤੇ ਵੀ ਨਹੀਂ। ਤੇ ਇੱਧਰ ਬਾਈ ਬੀਜ ਰਹੇ ਆ ਕਣਕ। ਮੈਨੂੰ ਲੱਗਦਾ ਇਹਨਾਂ ਨੇ ਵੀ ਕੁਛ ਨਹੀਂ, ਬਸ ਕਰਚਿਆਂ ਨੂੰ ਕੁਛ ਬਾਤਾ ਜਾਂ ਹੈਪੀ ਸੀਡਰ ਨਾਲ, ਜ਼ੀਰੋ ਡਰਿਲ ਨਾਲ, ਜਿਵੇਂ ਵੀ ਆ ਉਵੇਂ ਬੀਜੀ ਜਾਂਦੇ ਆ। ਇੱਕ ਨਹੀਂ, ਸਾਰੇ ਹੀ ਕਿਸਾਨ। ਆਹ ਦੇਖੋ, ਇਹਨਾਂ ਨੇ ਵੀ ਕਰਚਿਆਂ ਨੂੰ ਐਂ ਹੀ ਬਾਹਤਾ ਤੇ ਐਂ ਹੀ ਬੀਜਣ ਲੱਗੇ ਆ, ਐਂ ਹੀ ਬੀਜ ਦੇਣਗੇ ਵੀ। ਉਹ ਨਾਲ ਦੇ ਖੇਤ ਵੀ, ਅਗਲੇ ਖੇਤ ਵੀ ਬੀਜੇ ਸੀਗੇ, ਉੱਥੋਂ ਮੈਂ ਲੰਘ ਕੇ ਆਇਆ, ਫਿਰ ਮੈਂ ਕਿਹਾ ਵੀਡੀਓ ਬਣਾਉਣਾ। ਇੱਧਰ ਵੀ ਨਿਗਾਹ ਮਾਰੋ, ਕਿਤੇ ਵੀ ਅੱਗ ਨਹੀਂ ਲੱਗੀ। ਅੱਗੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਨਾਲ ਨਾਲ ਵੀ ਕਿਤੇ ਅੱਗ ਲੱਗੀ ਆ। ਯਾਰ ਅੱਗ ਆਪਾਂ ਨੂੰ ਲਾਉਣੀ ਓ ਨਹੀਂ ਚਾਹੀਦੀ। ਆ ਵੀ ਬੀਜਤੀ ਆ, ਆ ਕਣਕ ਬੀਜੀ ਹੋਈ ਆ, ਦੇਖੋ। ਆ ਉਹ ਵੱਟਾਂ ਵੀ ਪਾਤੀਆਂ ਆ, ਪੂਰੇ ਕਿੱਲੇ ਆ ਬੀਜੇ ਆ ਕਣਕ ਦੇ। ਬਾਈਆਂ ਨੇ ਵੀ ਸ਼ੁਰੂ ਕਰਤੀ। ਅੱਗੇ ਆ ਗਏ ਆਪਾਂ। ਇੱਥੇ ਵੀ ਸਾਈਡ, ਦੋਨਾਂ ਸਾਈਡ ਤੇ, ਸੜਕ ਦੇ ਦੋਨੇ ਪਾਸੇ ਕਿਤੇ ਵੀ ਅੱਗ ਨਹੀਂ ਲੱਗੀ ਹੈਗੀ, ਨਾ ਕਿਤੇ ਨਾਮੋ ਨਿਸ਼ਾਨ ਹੈਗਾ।
ਇਹ ਬਹੁਤ ਵਧੀਆ ਸਾਈਨ ਆ ਯਾਰ। ਐ ਤਾਂ ਜਿਹੜੇ ਮਿੱਟੀ 'ਚ ਜ਼ਰੂਰੀ ਹਨਾ ਤੱਤ ਹੁੰਦੇ ਆ, ਉਹ ਸਾਰੇ ਮਰ ਜਾਂਦੇ ਆ, ਆਪਣੇ ਦਰਖਤ ਸੜ ਜਾਂਦੇ ਆ, ਸਾਹ ਦੀ ਪ੍ਰੋਬਲਮ ਆ। ਦੇਖੋ ਆ ਕਿੰਨੀ ਦੂਰ ਤੱਕ ਆ ਵਾਹਣ ਆ, ਦੇਖੋ ਇਹਨੂੰ ਵੱਢਤਾ ਹੁਣ ਕਰਚਿਆਂ ਨੂੰ ਤੇ ਹੁਣ ਇਹਨੂੰ ਵਾਹਿਆ ਜਾਊਗਾ ਜਾਂ ਇਹਨੂੰ ਇਕੱਠਾ ਕੀਤਾ ਜਾਊਗਾ, ਇਹਨੂੰ ਅੱਗ ਨਹੀਂ ਲੱਗੂਗੀ। ਇਸ ਸਾਈਡ ਤੇ ਵੀ ਇੱਕ ਵਾਰ ਨਿਗਾਹ ਮਾਰੋ, ਕਿਤੇ ਅੱਗ ਲੱਗੀ ਆ ਕਿਸੇ ਵੀ ਖੇਤ ਨੂੰ? ਨਹੀਂ। ਅੱਗੇ ਤੱਕ ਵੀ ਖੱਬੇ ਪਾਸੇ ਵੀ ਤੁਸੀਂ ਦੇਖੋ, ਇੱਧਰ ਦੇਖੋ, ਕਿਤੇ ਵੀ ਕਿਸੇ ਵੀ ਵਾਹਣ ਨੂੰ, ਕਿਸੇ ਖੇਤ ਨੂੰ ਕੋਈ ਮੈਂ ਕਹਿੰਦਾ ਕਨਾਲ ਵੀ ਨਹੀਂ ਲੱਗ ਲੱਗੀ ਕਿ ਬਰਸੀਨ ਲਈ ਬੀਜਣ ਲਈ ਬਹਾਨਾ ਬਣਾਇਆ ਹੋਵੇ ਵੀ ਅਸੀਂ ਬਰਸੀਨ ਲਾਉਣਾ ਨਾ। ਬਹੁਤ ਵਧੀਆ ਗੱਲ ਆ ਯਾਰ, ਇੱਕ ਸੋਚਣ ਵਾਲੀ ਗੱਲ ਆ। ਜੇ ਇਹਨਾਂ ਦਾ ਸਰਦਾ, ਸਾਰੇ ਪੰਜਾਬ ਕੋਲ ਆਪਣੇ ਕੋਲ ਮਸ਼ੀਨਰੀ ਹੈਗੀ ਆ, ਤਾਂ ਸਾਰਿਆਂ ਦਾ ਹੀ ਸਰ ਸਕਦਾ। ਆਦਰ ਇੱਧਰ ਦੇਖੋ, ਕਣਕਾਂ ਵੀ ਐਂ ਬੀਜੀ ਜਾਂਦੇ ਆ ਲੋਕ। ਰਸਤੇ 'ਚ ਫੇਰ ਮੈਂ ਰੁਕ ਗਿਆ। ਇੱਧਰ ਵੀ ਟਰੈਕਟਰ ਲੱਗੇ ਆ, ਐ ਸਾਈਡ ਵੀ ਨਿਗਾਹ ਮਾਰੋ, ਕਿਤੇ ਵੀ ਅੱਗ, ਮੈਂ ਕਹਿੰਦਾ ਕਿਲੋਮੀਟਰਾਂ ਤੱਕ ਵੀ ਕਿਸੇ ਨੇ ਅੱਗ ਨਹੀਂ ਲਾਈ ਵਾਹਣ ਨੂੰ। ਇੱਧਰ ਇੱਕ ਖੇਤ ਆ, ਉਹਦੇ ਵੱਟਾਂ ਪਾਈਆਂ, ਉਹ ਦੇਖ ਕੇ ਆਉਣੇ ਆ ਕੀ ਬੀਜਿਆ। ਆ ਜਾਓ, ਕਣਕ ਬੀਜੀ ਆ ਜਾਂ ਕੁਛ ਹੋਰ? ਹੂੰ, ਕਣਕ ਬੀਜਤੀ ਆ। ਆ ਦੇਖੋ, ਵਾਹਣ ਨੂੰ ਅੱਗ ਨਹੀਂ ਲਾਈ, ਇਹਨੂੰ ਵਾਹ ਕੇ ਆ ਕਣਕ ਬੀਜੀ ਆ ਵਧੀਆ। ਉਹ ਬਾਬਾ ਜਾਂਦਾ ਕਹੀ ਮੋਢੇ ਤੇ ਰੱਖ ਕੇ। ਆ ਦੇਖੋ, ਕਿਤੇ ਵੀ ਅੱਗ ਨਹੀਂ ਲੱਗੀ ਯਾਰ, ਇੰਨਾ ਵਧੀਆ ਮਾਹੌਲ ਆ ਲੁਧਿਆਣੇ ਦੇ ਇਹਨਾਂ ਪਿੰਡਾਂ 'ਚ। ਮਤਲਬ ਜੇ ਇੱਕ ਬੰਦਾ ਅੱਗ ਨਹੀਂ ਲਾਉਂਦਾ, ਇੱਕ ਬੰਦਾ ਅੱਗ ਲਾਉਂਦਾ ਤਾਂ ਸਾਰੇ ਉਹਦਾ ਵਿਰੋਧ ਕਰਦੇ ਆ ਕਿ ਅੱਗ ਨਹੀਂ ਲਾਉਣੀ, ਤਾਂ ਸਾਰੇ ਹੀ ਮਤਲਬ। ਤੇ ਉਹ ਦੇਖੋ ਇੱਕ ਮੋਟਰ ਤੇ ਕੀ ਲਿਖਿਆ ਹੈਗਾ, ਜ਼ੂਮ ਕਰਦਾ ਮੈਂ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਸਹੀ ਆ ਯਾਰ, ਕੁਦਰਤ ਨਾਲ ਕਦੇ ਵੀ ਖਿਲਵਾੜ ਨਹੀਂ ਕਰਨਾ ਚਾਹੀਦਾ। ਬਹੁਤ ਵਧੀਆ ਲੱਗਿਆ। ਐਸ ਸਾਈਡ ਤੇ ਵੀ ਆ ਜਿਹੜੀ ਆ ਨਾ ਬੂਝੇ ਐਂ ਹੀ ਕਰਚੇ ਐਂ ਹੀ ਵਾਹਤੇ ਤੇ ਹੁਣ ਐਂ ਬਿਜਾਈ ਹੋਊਗੀ, ਕਿਤੇ ਵੀ ਅੱਗ ਨਹੀਂ ਲੱਗੀ।
ਅੱਗੇ ਵੀ ਮੀਲਾਂ ਤੱਕ ਟਰੈਕਟਰ ਵਾਹੀ ਜਾਂਦੇ ਆ ਲੋਕ, ਕਣਕਾਂ ਬੀਜੀ ਜਾਂਦੇ ਆ, ਪਰ ਕਿਤੇ ਵੀ ਅੱਗ ਨਹੀਂ ਲੱਗੀ। ਕਿਤੇ ਵੀ ਆਪਾਂ ਨੂੰ ਦੋਨਾਂ ਸਾਈਡ ਤੇ ਸੜਕ ਦੇ ਕਿਤੇ ਵੀ ਕਿਸੇ ਵੀ ਕਿਸਾਨ ਵੱਲੋਂ ਇੱਕ ਵੀ ਕਿੱਲਾ ਨਹੀਂ ਸਾੜਿਆ ਗਿਆ, ਕਨਾਲ ਵੀ ਨਹੀਂ। ਇੱਧਰ ਵੀ ਇੱਧਰ ਵੀ ਸਾਰੀ ਬਿਜਾਈ ਉਵੇਂ ਹੀ ਹੋ ਰਹੀ ਆ, ਕਣਕਾਂ ਨੂੰ ਅੱਗ ਲਾਏ ਤੋਂ ਬਿਨਾਂ। ਬਾਈ ਐਵੇਂ ਬੀਜ ਰਹੇ ਆ। ਬਾਈ, ਕੀ ਬੀਜੀ ਜਾਂਦੇ ਹੋ?
ਆਲੂ ਬੀਜਣਾ ਜੀ।
ਆਲੂ, ਠੀਕ ਆ।
ਹਾਂਜੀ।
ਕੀ ਪਹਿਲਾਂ ਕੀ ਸੀਗਾ ਖੇਤ 'ਚ?
ਝੋਨਾ ਸੀ ਜੀ।
ਤੇ ਬਾਈ ਅੱਗ ਨਹੀਂ ਲਾਈ ਤੁਸੀਂ?
ਨਹੀਂ, ਅੱਗ ਨਹੀਂ ਲਾਈ।
ਤੁਹਾਡੇ ਸਾਰੇ ਏਰੀਏ 'ਚ ਅੱਗ ਨਹੀਂ ਲੱਗੀ ਹਨਾ? ਅੱਗ ਲਾਉਂਦੇ ਨਹੀਂ ਤੁਸੀਂ?
ਨਹੀਂ ਵੀਰੇ, ਰੂਟਾਵੀਟਰ ਦਾ ਵਾਹਤੀ।
ਚਲੋ ਵਧੀਆ। ਬਾਈ ਕਹਿੰਦੇ ਰੋਟਾਵੇਟਰ ਨਾਲ ਵਾਹਤੀ। ਦੇਖੋ ਵਾਹਣ ਵੀ ਕਿੰਨਾ ਵਧੀਆ ਬਣ ਗਿਆ, ਆਲੂ ਲਾਉਣਗੇ ਬਾਈ। ਇਹ ਪੂਰੇ ਏਰੀਏ 'ਚ ਕਿਤੇ ਵੀ ਜਦੋਂ ਦਾ ਮੈਂ ਆ ਰਿਹਾ, ਜਗਰਾਉਂ ਅੱਗੇ ਆਊਗਾ, ਕਿਤੇ ਵੀ ਅੱਗ ਨਹੀਂ ਲੱਗੀ। ਤੁਸੀਂ ਜੇ ਤੁਸੀਂ ਮੈਂ ਕਹਿੰਦਾ ਮੈਂ ਝੂਠ ਬੋਲਦਾ ਹੈਗਾ ਮੰਨ ਲਓ, ਤਾਂ ਤੁਸੀਂ ਆ ਕੇ ਦੇਖ ਸਕਦੇ ਹੋ। ਡੱਲਾ ਪੰਮੀਪੁਰਾ ਪਿੰਡ ਆ, ਰਾਏਕੋਟ ਦੇ ਨੇੜੇ ਨੇੜੇ, ਜਗਰਾਉਂ ਦੇ ਨੇੜੇ ਨੇੜੇ, ਜ਼ਿਲ੍ਹਾ ਲੁਧਿਆਣਾ ਹੈਗਾ। ਜਿੰਨੇ ਵੀ ਆਲੂ ਬੀਜਣੇ ਆ, ਕਣਕ ਬੀਜਣੀ ਆ, ਦੇਖੋ ਆਹ ਵਾਹਣ ਕਿੰਨੇ ਕਿੱਲੇ ਵਾਹਿਆ ਹੋਊਗਾ, ਐ ਹੀ ਰੋਟਾਵੇਟਰ ਫੇਰਿਆ, ਉੱਤੇ ਸੁਹਾਗਾ ਫੇਰਿਆ। ਮਤਲਬ ਬਰਸੀਨ ਦੇ ਲਈ ਵੀ, ਸ਼ਟਾਲਾ ਬੀਜਣ ਦੇ ਲਈ ਵੀ ਇਹਨਾਂ ਨੇ ਉਹ ਨਹੀਂ ਕਰਿਆ। ਇੱਥੇ ਵੀ ਆ ਜਿਵੇਂ ਬਰਸੀਨ ਲਾਇਆ ਨਾ, ਕਨਾਲ ਕੁ ਬੀਜਿਆ ਹੋਊਗਾ, ਇਹ ਵਾਹ ਕੇ ਰੋਟਾਵੇਟਰ ਨਾਲ ਐਂ ਬੀਜਤਾ। ਇੱਧਰ ਵੀ ਰੋਟਾਵੇਟਰ ਵਾਹ ਕੇ ਆ ਦੇਖੋ ਕਣਕ ਬੀਜਤੀ, ਕਣਕ ਬੀਜੀ ਆ ਇੱਥੇ ਆਸਮਾਨ ਦੇ ਵਿੱਚ। ਤੇ ਲੋਕ ਪਿਆਰ ਕਰਦੇ ਆ ਕੁਦਰਤ ਨੂੰ। ਆ ਦੇਖੋ ਕਣਕ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਇੱਕ ਨਹੀਂ ਸਾਰੇ ਮਤਲਬ ਲੋਕਾਂ ਨੇ ਐਂ ਹੀ ਕਰਿਆ, ਕਿਸੇ ਨੇ ਵੀ ਆ ਕਿਸੇ ਦਾ ਝੋਨਾ ਵੀ ਖੜਿਆ ਹੈਗਾ। ਸਾਹਮਣੇ ਵੀ ਬਾਈ ਰੋਟਾਵੇਟਰ ਮਾਰੀ ਜਾਂਦੇ, ਦੇਖੋ ਖੇਤਾਂ 'ਚ ਜ਼ੂਮ ਕਰਕੇ ਦੇਖੋ, ਆਹ ਰੋਟਾਵੇਟਰ ਮਾਰੀ ਜਾਂਦੇ। ਤੇ ਆਹ ਜਿਹੜਾ ਵਾਹਣ ਆ, ਇਹਦੇ ਵਿੱਚ ਵੀ ਕਣਕ ਬੀਜੀ ਹੋਈ ਆ, ਤੁਸੀਂ ਆਪ ਦੇਖੋ, ਕਿਸੇ ਨੇ ਸੀਖ ਨਹੀਂ ਲਾਈ। ਬਹੁਤ ਵਧੀਆ ਯਾਰ ਮਾਹੌਲ, ਬਹੁਤ ਵਧੀਆ ਲੱਗਿਆ। ਮਤਲਬ ਹਰਿਆਲੀ ਆ ਤੇ ਕਿਤੇ ਵੀ ਸੀਖ ਨਹੀਂ ਲੱਗੀ, ਕਿਤੇ ਅੱਗ ਨਹੀਂ ਲਾਈ ਲੋਕਾਂ ਨੇ। ਬਹੁਤ ਵਧੀਆ ਲੱਗਿਆ ਯਾਰ, ਸਾਨੂੰ ਸਾਰਿਆਂ ਨੂੰ ਐ ਹੀ ਚਾਹੀਦਾ। ਪੰਦਰਾਂ ਵੀਹ ਕਿਲੋਮੀਟਰ ਅੱਗੇ ਆ ਗਏ, ਇੱਥੇ ਵੀ ਕਿਤੇ ਵੀ ਨਜ਼ਰ ਨਹੀਂ ਆ ਰਿਹਾ, ਸੜਕਾਂ ਦੇ ਦੋਨਾਂ ਪਾਸੇ ਅੱਗ ਨਹੀਂ ਲੱਗੀ। ਆ ਕਰਚੇ ਵੱਢ ਦਿੱਤੇ ਗਏ, ਹੁਣ ਇਹਨਾਂ ਨੂੰ ਇਕੱਠੇ ਕਰ ਲਿਆ ਜਾਊਗਾ। ਆ ਦੇਖੋ ਬਾਈ ਨੇ ਬਰਸੀਨ ਲਾਤਾ, ਪਰ ਬੀਜ ਇਹਨੂੰ ਐਂ ਹੀ ਰੋਟਾਵੇਟਰ ਮਾਰਤਾ ਚਾਰ ਚੁਫੇਰੇ, ਦੇਖੋ ਕਿਤੇ ਅੱਗ ਨਹੀਂ ਲੱਗੀ। ਐਂ ਰੋਟਾਵੇਟਰ ਮਾਰ ਕੇ ਤੇ ਬਰਸੀਨ ਲਾਤਾ, ਕਿਤੇ ਵੀ ਅੱਗ ਨਹੀਂ ਲੱਗੀ, ਮੀਲਾਂ ਤੱਕ ਵੀ ਕਿਤੇ ਨਹੀਂ ਲੱਗੀ। ਦੇਖੋ ਆ ਦੇਖੋ, ਇੱਧਰ ਵੀ ਬੂਝੇ ਵੱਢ ਕੇ ਵਾੜ ਨੂੰ ਪਾਣੀ ਲਾ ਦਿੱਤਾ ਗਿਆ ਤੇ ਇਸ ਤੋਂ ਬਾਅਦ ਕਣਕ ਬੀਜੀ ਜਾਊਗੀ ਆਏ।